ਕਰੋ ਪਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 29/11/2025 ਪਹੁੰਚੇ ਹਾਂ ਪਿੰਡ ਖੁਜਾਲਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਸੋ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦੀ ਕਰਦੇ ਹਾਂ, ਧੰਨਵਾਦ ਹਾਂ ਚਰਨਜੀਤ ਸਿੰਗਾਪੁਰ ਜੀ ਦਾ। ਸਿੰਗਾਪੁਰ ਤੋਂ ਚਰਨਜੀਤ ਭਾਜੀ ਨੇ, ਉਹਨਾਂ ਨੇ ਇਸ ਲੋੜਵੰਦ ਪਰਿਵਾਰ ਦੀ ਬਾਂਹ ਫੜੀ ਆ। ਇਸ ਦੋਵੇਂ ਪਤੀ ਪਤਨੀ ਜਿਹੜੇ ਆ handicapped ਨੇ, ਕੋਈ ਕਮਾਈ ਦਾ ਸਾਧਨ ਨਹੀਂ ਹੈਗਾ। ਪੈਨਸ਼ਨ ਆਉਂਦੀ ਸੀ ਤੇ 4000 ਰੁਪਏ ਤੇ ਬੱਸ ਤੇ ਲੱਗੇ ਪ੍ਰਾਈਵੇਟ। ਵਿਚਾਰੇ ਕੰਮ ਕਾਰ ਨਹੀਂ ਕੋਈ ਕਰ ਸਕਦੇ, ਹਾਲਾਤ ਵੀ ਘਰ ਦੇ ਮਾੜੇ। ਸੋ ਇਹਨਾਂ ਦੀ ਬੇਟੀ ਵਾਸਤੇ ਚਰਨਜੀਤ ਸਿੰਗਾਪੁਰ ਭਾਜੀ ਨੇ ਉਹਨਾਂ ਵੱਲੋਂ ਅਲਮਾਰੀ, ਇੱਕ air cooler, dressing table, pressing table ਤੇ ਨਾਲ ਗੱਦੇ ਤੇ ਨਾਲ ਬੈੱਡ ਇਹ ਦਿੱਤੇ ਗਏ ਆ। ਸੋ ਇਹ ਸਾਰਾ ਸਮਾਨ ਤੱਕ LCD ਵੀ ਦਿੱਤੀ ਗਈ ਆ। ਸੋ ਇਹ ਸਾਰਾ ਸਮਾਨ ਜਿਹੜਾ ਵਾ ਚਰਨਜੀਤ ਸਿੰਗਾਪੁਰ ਜੀ ਵੱਲੋਂ ਸੇਵਾ ਭੇਜੀ ਗਈ ਆ। ਮਾਲਕ ਮਿਹਰਾਂ ਕਰੇ, ਕਿਰਪਾ ਕਰੇ, ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦੀ ਕਮਾਈ 'ਚ ਬਰਕਤਾਂ ਪਾਵੇ। ਕਿਉਂਕਿ ਚਰਨਜੀਤ ਭਾਜੀ ਕਹਿੰਦੇ ਆ ਵੀ ਇਹੋ ਜਿਹੀ ਸੇਵਾ ਕਰੋ, ਇਹੋ ਜਿਹੇ ਲੋੜਵੰਦਾਂ ਦੀ ਇੰਨੀ ਸੇਵਾ ਕਰੋ ਵੀ ਰੱਬ ਖੁਸ਼ ਹੋ ਜੇ। ਸੋ ਇਹ ਪਰਿਵਾਰ ਖੁਸ਼ ਹੋ ਗਿਆ, ਇਹ ਪਰਿਵਾਰ ਦੀਆਂ ਅਸੀਸਾਂ ਤੁਹਾਡੇ ਤੱਕ ਪਹੁੰਚਣਗੀਆਂ। ਜੇ ਇਹ ਪਰਿਵਾਰ ਖੁਸ਼ ਹੈ ਤਾਂ ਰੱਬ ਵੀ ਖੁਸ਼ ਹੈ। ਅੱਜ ਰੱਬ ਪੱਕਾ ਖੁਸ਼ ਹੋ ਗਿਆ। ਉਸ ਤੋਂ ਬਾਅਦ ਆਪਾਂ ਜਿਹੜਾ ਹੋਰ ਸੰਗਤ ਤੇ ਸੇਵਾ ਭੇਜੀ ਸੀ, ਆਪਾਂ ਰਾਸ਼ਨ ਪਾਣੀ ਜਾਂ ਹੋਰ ਚਾਹ ਪਾਣੀ ਦਾ ਪ੍ਰਬੰਧ ਵੀ ਕਰ ਦਿੱਤਾ ਹੈ। ਸੋ ਅਜੇ ਸੇਵਾ ਦਿੱਤੀ ਗਈ ਆ ਸੇਵਾ ਵਾਸਤੇ, ਇਹ ਵੀ ਜੇ ਸੰਗਤ ਨੇ ਭੇਜੀ ਸੇਵਾ ਦੇ ਦਿੱਤੀ ਆ। ਸੋ ਭਾਜੀ ਵੱਲੋਂ ਸੇਵਾ ਭੇਜੀ, ਨਾਲ ਰਾਸ਼ਨ ਪਾਣੀ, ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ, ਰਾਸ਼ਨ ਦਿੱਤਾ ਗਿਆ। ਸੋ ਸਵੇਰ ਦਾ ਪ੍ਰਬੰਧ ਵੀ ਕੀਤਾ ਗਿਆ ਵਾ ਤੇ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਗਿਆ। ਇਹਨਾਂ ਵਿਚਾਰਿਆਂ ਸਿਰਫ ਰੋਟੀ ਇਕੱਲੀ ਪਕਾਉਣੀ ਸੀ, ਉਹ ਇਕੱਲੀ ਚਾਹ ਬਣਾ ਕੇ ਦੇਣੀ ਸੀ ਤੇ ਬਸ ਦੋ ਚਾਰ ਬੰਦਿਆਂ ਨੂੰ ਭੇਜ ਦੇਣਾ ਸੀ ਕੁੜੀ ਨੂੰ ਤੋਰ ਕੇ। ਅੱਜ ਇਹਦਾ ਵਾ ਸੰਗਤ ਦੇ ਸਾਥ ਨਾਲ ਆਪਾਂ ਰੋਟੀ ਪਾਣੀ, ਚਾਹ ਪਾਣੀ ਦਾ ਵਧੀਆ ਪ੍ਰਬੰਧ ਕਰਤਾ। ਜਿਹੜੀ ਆਪਾਂ ਦੀ ਸੇਵਾ ਆਈ ਹੈ ਸੰਗਤ ਵੱਲੋਂ, ਉਹ ਆਪਾਂ ਹੱਥੀਂ ਦੇ ਦਿੱਤੀ ਆ। ਸੋ ਸਵੇਰ ਦਾ ਪ੍ਰਬੰਧ ਵੀ ਹੋ ਜਾਵੇਗਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਚਰਨਜੀਤ ਵੀਰ ਜੀ ਸਿੰਗਾਪੁਰ ਜੀ ਦਾ, ਜਿਨ੍ਹਾਂ ਨੇ ਇਹ ਸਾਰੀ ਸੇਵਾ ਕੀਤੀ ਆ। ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਸੋ ਵਾਹਿਗੁਰੂ ਮਿਹਰਾਂ ਕਰੇ, ਕਿਰਪਾ ਕਰੇ, ਚੜ੍ਹਦੀ ਕਲਾ 'ਚ ਰੱਖੇ। ਸੋ ਸਾਡੇ ਬਾਬਾ ਜੀ ਨੇ ਪਿੰਡ ਤੋਂ, ਇਹਨਾਂ ਨੇ ਗ੍ਰੰਥੀ ਸਿੰਘ ਸਾਹਿਬ ਗੁਰਦੁਆਰਾ ਸਾਹਿਬ ਦੇ, ਸੋ ਇਹਨਾਂ ਨੇ ਕਿਹਾ ਵੀ ਆਪਾਂ ਧੰਨਵਾਦ ਕਰਨਾ ਵੀਰ ਜੀ ਦਾ, ਨਾਲੇ ਅਰਦਾਸਾਂ ਕਰਨਗੇ। ਕਰੋ ਜੀ ਅਰਦਾਸ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਬਚਨ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਹ ਸਤਿਗੁਰੂ ਸਾਹਿਬ ਮਹਾਰਾਜ ਨੇ ਸਿਧਾਂਤ ਦਿੱਤਾ ਕਿ ਲੋੜਵੰਦ ਦੀ ਸੇਵਾ ਕਰਨੀ ਹੈ। ਮਹਾਰਾਜ ਦਾ ਬਚਨ ਹੈ, ਅਕਲੀ ਸਾਹਿਬ ਸੇਵੀਏ, ਅਕਲੀ ਪਾਈਐ ਮਾਨ। ਇਹ ਵੀਰ ਆਪਣੇ ਪਿੰਡ ਦੇ ਬਹੁਤ ਹੀ ਲੋੜਵੰਦ ਸੀ, ਚਰਨਜੀਤ ਸਿੰਘ ਜੀ, ਜੋ ਕਿ ਸਿੰਗਾਪੁਰ ਤੋਂ ਹਨ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਵੀਰ ਜਿਨ੍ਹਾਂ ਨੇ ਸੇਵਾ ਕੀਤੀ, ਜਿੱਦਾਂ ਵੀਰ ਜੀ ਅੱਗੇ ਹੋ ਕੇ ਸਾਰੇ ਕੰਮ ਕਰਦੇ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤਹਿ ਦਿਲੋਂ ਧੰਨਵਾਦ ਪਿੰਡ ਦੀ ਸੰਗਤ ਵੱਲੋਂ, ਸਾਰੇ ਮੋਹਤਬਰ ਸਿੰਘਾਂ ਨੇ ਇਹਨਾਂ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਸੇ ਦੀ ਬਾਂਹ ਫੜੀ, ਕਿਉਂਕਿ ਸਤਿਗੁਰੂ ਸਾਹਿਬ ਜੀ ਦਾ ਬਚਨ ਹੈ ਕਿ ਜਿਹੜੀ ਸੇਵਾ ਗੁਰੂ ਨੂੰ ਭਾ ਜਾਵੇ ਉਹ ਸਫਲ ਹੈ। ਮਹਾਰਾਜ ਦਾ ਬਚਨ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਮਾਜ ਦੀ ਸੇਵਾ ਕਰਨੀ ਸਭ ਤੋਂ ਵੱਡਾ ਧਰਮ ਹੈ ਤੇ ਸਤਿਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਉਹਨਾਂ ਦੇ ਰਿਣੀ ਹਾਂ। ਇਸੇ ਤਰ੍ਹਾਂ ਮਹਾਰਾਜ ਉਹਨਾਂ ਨੂੰ ਸੇਵਾ ਬਖਸ਼ਦੇ ਰਹਿਣ ਤੇ ਪੰਥ ਦੀ ਸੇਵਾ ਕਰਦੇ ਰਹਿਣ, ਲੋੜਵੰਦਾਂ ਦੀ ਸੇਵਾ ਕਰਦੇ ਰਹਿਣ। ਅਸੀਂ ਬਹੁਤ ਬਹੁਤ ਵਿਸ਼ੇਸ਼ ਧੰਨਵਾਦ ਕਰਦੇ ਹਾਂ ਉਸ ਅਕਾਲ ਪੁਰਖ ਦਾ, ਭਾਈ ਸਾਹਿਬ ਦਾ, ਹੋਰ ਵੀ ਜਿਨ੍ਹਾਂ ਨੇ ਸੇਵਾ ਭੇਜੀ ਹੈ ਤੇ ਇਹ ਸਾਡੀ ਧੀ ਧਿਆਣੀ ਹੈ, ਇਸ ਦਾ ਸੋਹਣਾ ਆਨੰਦ ਕਾਰਜ ਹੋ ਰਿਹਾ ਹੈ। ਮਹਾਰਾਜ ਕਿਰਪਾ ਕਰਨ ਸਾਰਿਆਂ ਨੇ ਜਿਨ੍ਹਾਂ ਕਰਕੇ, ਮਨ ਕਰਕੇ, ਤਨ ਕਰਕੇ, ਧਨ ਕਰਕੇ ਸੇਵਾ ਕੀਤੀ ਹੈ, ਉਹਨਾਂ ਦਾ ਰੋਮ ਰੋਮ ਕਰਕੇ ਧੰਨਵਾਦ। ਗੁਰੂ ਸਾਹਿਬ ਮਹਾਰਾਜ ਚੜ੍ਹਦੀ ਕਲਾ ਬਖਸ਼ਣੇ, ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸੇ ਤਰ੍ਹਾਂ ਬਹੁਤ ਵਧੀਆ ਜੀ, ਇਸੇ ਤਰ੍ਹਾਂ ਪਰਿਵਾਰ ਨੂੰ ਵੀ ਆਪਾਂ ਕਹਿੰਦੇ ਵੀ ਅਸੀਸਾਂ ਤੇ ਦੁਆਵਾਂ ਅਰਦਾਸਾਂ ਕਰੋ ਭਾਜੀ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੇ ਭਾਜੀ ਹੋਣਾਂ ਨੇ ਆਹ ਸੇਵਾ ਭੇਜੀ ਆ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਬਖਸ਼ੇ, ਬੱਚੇ ਠੀਕ ਰਹਿਣ, ਤੰਦਰੁਸਤੀਆਂ ਰੱਖੇ ਮਹਾਰਾਜ, ਇਹਨਾਂ ਦੀ ਬੜੀ ਵੱਡੀ ਉਮਰ ਹੋਵੇ ਤੇ ਕੰਮ ਦੀ ਚੜ੍ਹਦੀ ਕਲਾ ਰੱਖੇ, ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਭੈਣ ਜੀ, ਤੁਸੀਂ ਵੀ ਦਿਓ ਅਸੀਸਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਉਹਨਾਂ ਦੀ ਧੰਨ ਧੰਨ ਵਾਹਿਗੁਰੂ ਲੰਬੀ ਲੰਬੀ ਉਮਰ ਕਰੇ। ਜਿੰਨਾ ਮੇਰੀ ਬੇਟੀ ਦੀ ਸ਼ਾਦੀ ਆ ਤੀ ਸੋਚਿਆ ਸੀ, ਇਹਨਾਂ ਨੇ ਸਾਡੀ ਬਾਂਹ ਫੜੀ ਗਰੀਬਾਂ ਦੀ ਤੇ ਚਲੋ ਵਧੀਆ ਕੀਤਾ ਇਹਨਾਂ ਨੇ। ਮਹਾਰਾਜ ਬੜੀ ਬੜੀ ਉਮਰ ਕਰੇ ਇਹਨਾਂ ਦੀ, ਤੰਦਰੁਸਤੀਆਂ ਦੇ ਇਹਨਾਂ ਦੇ ਬੱਚਿਆਂ ਨੂੰ ਤੇ ਇਹਨਾਂ ਨੂੰ।
ਸੋ ਖੁਸ਼ ਹੋ ਭੈਣ ਜੀ ਤੁਸੀਂ?
ਹਾਂਜੀ।
ਖੁਸ਼ ਜੀ। ਭੈਣ, ਤੁਸੀਂ ਖੁਸ਼ ਜੀ?
ਹਾਂਜੀ।
ਹਾਂ, ਬਸ ਭਾਜੀ ਦਿੱਤਾ ਹੈ ਸਾਰਾ ਕੁਝ। ਇਹ ਚਰਨਜੀਤ ਭਾਜੀ ਨੇ ਸਾਰਾ ਕੁਝ ਉਹਨਾਂ ਨੇ ਰਾਸ਼ਨ ਪਾਣੀ ਦਾ, ਚਾਹ ਪਾਣੀ ਦਾ ਪ੍ਰਬੰਧ ਕੀਤਾ ਹੈ। ਸੋ ਸੰਗਤ ਦੇ ਸਾਥ ਨਾਲ ਇਹ ਸਭ ਕੁਝ ਹੋਇਆ ਹੈ ਤੇ ਬਹੁਤ ਬਹੁਤ ਧੰਨਵਾਦ ਹੈ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਬਹੁਤਾ ਦੇਵੇ। ਤੁਸੀਂ ਕਿਹਾ ਵੀ ਰੱਬ ਖੁਸ਼ ਹੋਣਾ ਚਾਹੀਦਾ, ਇਹੋ ਜਿਹੀ ਸੇਵਾ ਕਰੀਏ, ਰਲ ਮਿਲ ਕੇ ਆਪਾਂ ਨੇਕ ਸੇਵਾ ਕਰੀਏ ਤੇ ਇਹ ਪਰਿਵਾਰ ਖੁਸ਼ ਜੇ, ਭੈਣ ਖੁਸ਼ ਵਾ, ਇਹ ਅਸੀਸਾਂ ਖੁਸ਼ ਜੇ। ਬਾਬਾ ਜੀ ਨੇ ਅਰਦਾਸ ਕੀਤੀ ਆ, ਪਾਠੀ ਸਿੰਘ ਸਾਹਿਬ ਨੇ ਗੁਰਦੁਆਰਾ ਸਾਹਿਬ ਤੋਂ, ਤੇ ਮੈਂ ਸਮਝਦਾ ਵੀ ਇਹ ਤੋਂ ਵੱਡੀ ਕੋਈ ਅਰਦਾਸ ਨਹੀਂ ਹੋ ਸਕਦੀ ਤੇ ਇਹ ਤੋਂ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ। ਜੇ ਇਹ ਖੁਸ਼ ਨੇ ਤੇ ਇੱਥੋਂ ਤੱਕ ਹੀ ਪਰਮਾਤਮਾ ਦੀ ਖੁਸ਼ੀ ਜਿਹੜੀ ਪਹੁੰਚਦੀ ਆ, ਪਰਮਾਤਮਾ ਵਾਹਿਗੁਰੂ ਵੀ ਖੁਸ਼ ਹੋਏਗਾ। ਤੇ ਤੁਹਾਡੀ ਕਿਰਪਾ, ਤੁਹਾਡੀ ਨੇਕ ਸੇਵਾ ਬਹੁਤ ਵੱਡੀ ਆ, ਵੱਡਮੁੱਲੀ ਸੇਵਾ ਵਾ ਜੇ ਤੁਸੀਂ ਕਰਦੇ ਪਏ ਹੋ ਲੋੜਵੰਦਾਂ ਵਾਸਤੇ। ਤੁਹਾਡਾ ਦੇਣ ਨਹੀਂ ਦੇ ਸਕਦੇ ਆਪਾਂ। ਤੁਸੀਂ ਬਹੁਤ ਸਮਾਜ ਵਾਸਤੇ ਸੇਵਾ ਕੀਤੀ ਆਪਣੇ ਇਕੱਲੇ ਦਮ ਤੇ। ਸੋ ਪਰਮਾਤਮਾ ਤੁਹਾਨੂੰ ਇੱਦਾਂ ਹੀ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਤੁਹਾਨੂੰ ਖਜ਼ਾਨੇ ਭਰ ਕੇ ਦੇਵੇ, ਇਸੇ ਤਰ੍ਹਾਂ ਵੱਧ ਤੋਂ ਵੱਧ ਦੇਵੇ। ਤੁਸੀਂ ਹੋਰ ਲੋਕਾਂ ਨੂੰ ਖੁਸ਼ੀਆਂ ਵੰਡੋ ਤੇ ਲੋਕਾਂ ਦੀਆਂ ਅਸੀਸਾਂ ਲਵੋ ਤੇ ਤੁਸੀਂ ਇਸੇ ਤਰ੍ਹਾਂ ਨੇਕ ਸੇਵਾ ਕਰਦੇ ਰਹੋ ਤੇ ਆਪਣਾ ਜੀਵਨ ਸਫਲ ਕਰ ਚੁੱਕੇ ਹੋ ਤੁਸੀਂ, ਵੈਸੇ ਹੋਰ ਅੱਗੇ ਵੀ ਕਰੋਗੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਨਾਲ ਜੁੜਨ ਲਈ, ਸੇਵਾ ਕਰਨ ਲਈ। ਸੋ ਇਹ ਸਾਰੀ ਸੇਵਾ ਜਿਹੜੀ ਤੁਹਾਡੇ ਵੱਲੋਂ ਚਰਨਜੀਤ ਭਾਜੀ ਵੱਲੋਂ ਸਮਾਨ ਦੀ ਤੇ ਰਾਸ਼ਨ ਦੀ, ਚਾਹ ਪਾਣੀ ਦੀ ਹੋਏਗੀ, ਬਾਕੀ ਸੰਗਤ ਤੋਂ ਸੇਵਾ ਭੇਜੀ ਗਈ ਉਹ ਹੱਥੀਂ ਦੇ ਦਿੱਤੀ ਆ, ਉਹ ਸਵੇਰੇ ਵਰਤੀ ਜਾਏਗੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।